ਸਵਾਗਤ ਕਰਦਾ ਹੈ ਜੀ ਰੰਧਾਵਾ ਪਰਮਜੀਤ YouTube channel ਤੁਹਾਡਾ ਸਭ ਦਾ ਔਰ ਲੈ ਕੇ ਹਾਜ਼ਰ ਹੈ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਮੈਂ ਪ੍ਰੋਫੈਸਰ ਰੰਧਾਵਾ ਜੀ ਔਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਤਾਂ ਨਹੀਂ, ਲੇਕਿਨ ਜਿਹੜੇ punjabi ਵਿਰਸੇ, punjabi ਸੱਭਿਆਚਾਰ ਨੂੰ ਮੁਹੱਬਤ ਕਰਦੇ ਨੇ ਔਰ ਖਾਸ ਕਰਕੇ ਲੋਕ ਗੀਤਾਂ ਨਾਲ ਉਹਨਾਂ ਦਾ ਲਗਾਓ ਹੈ। ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਜਾਗੋ ਬੋਲੀਆਂ, ਢੋਲਕੀ ਦੇ ਗੀਤ, ਵਿਰਾਗਮੀ ਗੀਤ ਗਾਉਂਦੇ ਰਹਿੰਦੇ ਨੇ। ਅਸੀਂ ਉਹਨਾਂ ਦੋਸਤਾਂ ਨੂੰ ਬੇਨਤੀ ਕਰਾਂਗੇ ਕਿ ਆਪਣੇ ਸ਼ੌਕ ਨੂੰ, ਆਪਣੇ punjabi ਵਿਰਸੇ ਦੇ ਇਸ ਪਿਆਰ ਨੂੰ ਸਾਡੇ ਚੈਨਲ ਤੇ ਵੀ ਲੈ ਕੇ ਆਉਣ ਔਰ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜਣ ਲੋਕ ਗੀਤਾਂ ਦੀ, ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ ਦੀ। ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਜੇ ਵੀਡੀਓ ਬਣਾਉਣ ਵੇਲੇ ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ। ਅਸੀਂ ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਦੋਸਤੋ, ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ ਹੈ ਉਹ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਉਹਨਾਂ ਨੂੰ ਤੁਹਾਡੇ ਤੱਕ ਪੁੱਜਦਾ ਕਰਨਾ, ਤਾਂ ਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ ਉਹਨਾਂ ਨੂੰ punjabi ਵਿਆਹ ਦੀਆਂ ਰਸਮਾਂ ਨਿਭਾਉਣ ਵਿੱਚ ਰਹਿਨੁਮਾਈ ਮਿਲ ਸਕੇ। ਔਰ ਬਹੁਤ ਸਾਰੇ ਦੋਸਤ ਜਦੋਂ ਵਿਆਹ ਹੁੰਦਾ ਘਰ ਵਿੱਚ ਤਾਂ YouTube ਨੂੰ ਅਕਸਰ ਵੇਖਦੇ ਰਹਿੰਦੇ ਨੇ ਨਵੇਂ ਨਵੇਂ ਆਈਡੀਆ ਲੈਣ ਵਾਸਤੇ, ਔਰ ਮੈਂ ਮਹਿਸੂਸ ਕਰਦਾ ਕਿ ਸਾਡਾ ਚੈਨਲ ਉਹਨਾਂ ਦੇ ਇਸ ਕੰਮ ਨੂੰ ਬਹੁਤ ਵਧੀਆ ਤਰ੍ਹਾਂ ਪੂਰਿਆਂ ਕਰਦਾ ਹੈ। ਤੁਸੀਂ ਵੀ ਇਸ ਪੱਖੋਂ ਆਪਣਾ ਯੋਗਦਾਨ ਦੇਵੋ। ਜੇ ਤੁਹਾਡੇ ਘਰ ਵਿੱਚ ਵੀ ਕੋਈ ਵਿਆਹ ਦੀ ਵੀਡੀਓ ਹੈ ਸਾਨੂੰ ਦੇਵੋ ਜੀ, ਅਸੀਂ ਉਸ ਨੂੰ ਆਪਣੇ ਚੈਨਲ 'ਤੇ ਪਾਉਣਾ ਪਸੰਦ ਕਰਾਂਗੇ। ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਾਂਗੇ, ਕੋਈ ਹਰਜ ਵਾਲੀ ਗੱਲ ਨਹੀਂ। ਅਸੀਂ ਬਹੁਤ ਸਾਰੀਆਂ ਰੈਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ ਔਰ ਤੁਸੀਂ ਵੀ ਆਪਣੀ ਵੀਡੀਓ ਭੇਜੋ ਜੀ। ਸਾਡੇ ਚੈਨਲ 'ਤੇ ਜਿਹੜੀ ਵੀਡੀਓ ਨੂੰ ਲੱਭਣ ਦਾ ਸੌਖਾ ਤਰੀਕਾ ਹੈ ਦੋਸਤੋ ਕਿ ਤੁਸੀਂ ਜੋ ਵੀ ਲੱਭਣਾ ਚਾਹੁੰਦੇ ਉਸ ਦਾ ਨਾਮ ਲਿਖੋ, ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਜਾਗੋ ਰੰਧਾਵਾ ਪਰਮਜੀਤ, ਸਿੱਠਣੀਆਂ ਰੰਧਾਵਾ ਪਰਮਜੀਤ, ਬੋਲੀਆਂ ਰੰਧਾਵਾ ਪਰਮਜੀਤ, ਟੱਪੇ ਰੰਧਾਵਾ ਪਰਮਜੀਤ, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰੱਖਾ, ਵੀਡੀਓ ਜ਼ਰੂਰ ਭੇਜਣੀ। ਤੁਸੀਂ ਸ਼ਾਰਟ ਵੀ ਭੇਜ ਸਕਦੇ ਹੋ ਪੰਜਾਹ ਸਕਿੰਟ ਦਾ। ਅੱਜ ਕੱਲ੍ਹ ਯੂ ਅੱਜ ਕੱਲ੍ਹ YouTube 'ਤੇ ਸ਼ਾਰਟਸ ਵੀ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਪਪੂਲਰ ਹੋ ਰਹੇ ਨੇ। ਤੁਸੀਂ ਆਪਣੇ ਸ਼ਾਰਟ ਵੀ ਬਣਾ ਕੇ ਭੇਜੋ ਜੀ, ਅਸੀਂ ਤੁਹਾਡਾ ਸਵਾਗਤ ਕਰਾਂਗੇ ਜੀ। Thank you very much, ਰੱਬ ਰਾਖਾ, take care.
Randhawa Paramjit YouTube channel ਦੇ ਸਾਰੇ ਹੀ ਦਰਸ਼ਕਾਂ ਨੂੰ, ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਬੜੀ ਅਦਬ ਨਾਲ ਜੀ ਆਇਆਂ ਆਖਦੀ ਹੈ ਜੀ, ਸਤਿ ਸ਼੍ਰੀ ਅਕਾਲ ਆਖਦੀ ਹੈ। ਕੀ ਹਾਲ ਚਾਲ ਹੈ ਦੋਸਤੋ, ਕਿਵੇਂ ਚੱਲ ਰਹੀ ਹੈ ਜ਼ਿੰਦਗੀ? ਅਸੀਂ ਸਾਰੇ ਹੀ ਕੋਸ਼ਿਸ਼ ਕਰਦੇ ਹਾਂ punjabi ਸੱਭਿਆਚਾਰ ਨੂੰ ਬਚਾਉਣ ਦੀ। ਸਾਰੇ ਮੀਨਸ ਜੋ ਅਸੀਂ ਇਸ ਚੈਨਲ ਤੇ ਆਉਂਦੇ ਹਾਂ ਜਾਂ ਕਿਸੇ ਹੋਰ ਚੈਨਲ ਨੂੰ ਵਾਚਦੇ ਹਾਂ, ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਹਾਂ, ਉਹ ਸਾਰੇ ਹੀ ਅਸੀਂ ਆਪਣਾ ਆਪਣਾ ਬਣਦਾ ਯੋਗਦਾਨ ਪਾ ਰਹੇ ਹਾਂ।
ਅਤੇ ਜਿਹੜਾ ਵੀ ਭੈਣ ਭਰਾ ਅੱਜ ਇਸ ਚੈਨਲ ਤੇ ਪਹਿਲੀ ਵਾਰ ਆਇਆ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਦਬਾ ਦੇਣ, ਤਾਂ ਜੋ ਜੋ ਵੀ ਵੀਡੀਓ ਇਸ ਚੈਨਲ ਤੇ ਸ਼ੇਅਰ ਹੁੰਦੀ ਹੈ ਉਹ ਆਪ ਜੀ ਪਾਸ ਪੁੱਜਦੀ ਹੋ ਸਕੇ। ਅੱਜ ਮੈਂ ਗੀਤ ਲੈ ਕੇ ਹਾਜ਼ਰ ਹੋਈ ਹਾਂ। ਵੈਸੇ ਤਾਂ ਢੋਲਕੀ ਦਾ ਗੀਤ ਹੈ, ਪਰ ਮੈਨੂੰ ਇਹਦੀ ਵਰਡਿੰਗ ਬੜੀ ਚੰਗੀ ਲੱਗ ਰਹੀ ਸੀ ਤੇ ਮੈਂ ਕਿਹਾ ਚਲੋ ਸੋਚਦੀ ਹਾਂ ਤਾੜੀ ਨਾਲ ਹੀ ਇਸ ਗੀਤ ਨੂੰ ਗੁੰਗੁਣਾ ਲੈਂਦੇ ਹਾਂ, ਹੋ ਸਕਦਾ ਦਰਸ਼ਕਾਂ ਨੂੰ ਪਸੰਦ ਆਵੇ। ਚਲੋ ਫਿਰ ਮੈਂ ਸੁਣਾਉਣ ਲੱਗੀ ਤੁਹਾਨੂੰ ਗੀਤ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਸੂਟ ਸਵਾ ਦੇਵੇ ਪਾ ਕੇ ਫਿਰਾਂ ਬਾਜ਼ਾਰ, ਸੂਟ ਸਵਾ ਦੇਵੇ ਪਾ ਕੇ ਫਿਰਾਂ ਬਾਜ਼ਾਰ। ਕਦੇ ਅਗਲੇ ਬਾਜ਼ਾਰ ਕਦੇ ਪਿਛਲੇ ਬਾਜ਼ਾਰ, ਕਦੇ ਅਗਲੇ ਬਾਜ਼ਾਰ ਕਦੇ ਪਿਛਲੇ ਬਾਜ਼ਾਰ, ਕਦੇ ਸਖੀਆਂ ਦੇ ਨਾਲ ਕਦੇ ਕੁੜੀਆਂ ਦੇ ਨਾਲ। ਲੋਕੀ ਆਖਣ ਵੇ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਟਿੱਕਾ ਕੜਾ ਦੇਵੇ ਲਾ ਕੇ ਫਿਰਾਂ ਬਾਜ਼ਾਰ, ਟਿੱਕਾ ਕੜਾ ਦੇਵੇ ਲਾ ਕੇ ਫਿਰਾਂ ਬਾਜ਼ਾਰ। ਕਦੇ ਚੌੜੇ ਬਾਜ਼ਾਰ ਕਦੇ ਭੀੜੇ ਬਾਜ਼ਾਰ, ਕਦੇ ਚੌੜੇ ਬਾਜ਼ਾਰ ਕਦੇ ਭੀੜੇ ਬਾਜ਼ਾਰ, ਕਦੇ ਕੁੜੀਆਂ ਦੇ ਨਾਲ ਕਦੇ ਬੁੜੀਆਂ ਦੇ ਨਾਲ। ਲੋਕੀ ਆਖਣ ਵੇ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਕਾਂਟੇ ਕਰਾ ਦੇਵੇ ਪਾ ਕੇ ਫਿਰਾਂ ਬਾਜ਼ਾਰ, ਕਾਂਟੇ ਕਰਾ ਦੇਵੇ ਪਾ ਕੇ ਫਿਰਾਂ ਬਾਜ਼ਾਰ। ਕਦੇ ਸੱਜੇ ਬਾਜ਼ਾਰ ਕਦੇ ਖੱਬੇ ਬਾਜ਼ਾਰ, ਕਦੇ ਸੱਜੇ ਬਾਜ਼ਾਰ ਕਦੇ ਖੱਬੇ ਬਾਜ਼ਾਰ, ਕਦੇ ਚਾਚੀਆਂ ਦੇ ਨਾਲ ਕਦੇ ਤਾਈਆਂ ਦੇ ਨਾਲ। ਲੋਕੀ ਆਖਣ ਵੇ, ਲੋਕੀ ਆਖਣ ਵੇ ਹਾਏ ਬਿਜਲੀ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ।
ਸੈਂਡਲ ਲੈ ਦੇ ਵੇ ਪਾ ਕੇ ਫਿਰਾਂ ਬਾਜ਼ਾਰ, ਸੈਂਡਲ ਲੈ ਦੇ ਵੇ ਪਾ ਕੇ ਫਿਰਾਂ ਬਾਜ਼ਾਰ, ਸੈਂਡਲ ਲੈ ਦੇ ਵੇ ਪਾ ਕੇ ਫਿਰਾਂ ਬਾਜ਼ਾਰ। ਕਦੇ ਅਗਲੇ ਬਾਜ਼ਾਰ, ਕਦੇ ਪਿਛਲੇ ਬਾਜ਼ਾਰ, ਕਦੇ ਅਗਲੇ ਬਾਜ਼ਾਰ, ਕਦੇ ਪਿਛਲੇ ਬਾਜ਼ਾਰ, ਕਦੇ ਮਾਸੀਆਂ ਦੇ ਨਾਲ, ਕਦੇ ਮਾਸੀਆਂ ਦੇ ਨਾਲ। ਲੋਕੀ ਆਖਣ ਵੇ, ਲੋਕੀ ਆਖਣ ਵੇ, ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ, ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, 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 ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਧੰਨਵਾਦ ਜੀ।